ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਕਰਦੇ ਹਾਂ ਜੀ sandhu badarpuria dairy farm ਦੇ ਵਿੱਚ। ਹਰ ਵਕਤ ਦੀ ਤਰ੍ਹਾਂ ਆਪਾਂ ਪਹੁੰਚ ਚੁੱਕੇ ਆਪਣੇ ਸੰਧੂ ਫਾਰਮ ਤੇ। ਤੇ ਆਪਾਂ ਤੁਹਾਨੂੰ ਦੋ ਦਿਨ ਟੌਪ ਦੇ ਨਗੀਨੇ ਪਰਸੋਂ ਦਿਖਾਏ ਸੀ, ਉਹ ਆਪਣੇ ਸੇਲ ਹੋ ਚੁੱਕੇ ਆ ਤੇ ਸਤਿਗੁਰੂ ਉਹਨਾਂ ਨੂੰ ਵਾਧੇ ਕਰੇ ਜਿਨ੍ਹਾਂ ਕੋਲ ਗਈਆਂ। ਤੇ ਹੁਣ ਆਪਾਂ ਫੇਰ ਅੱਜ ਐਰਸ਼ੈਰ ਵੱਛੀ ਇੱਕ ਤੇ ਚੰਗੀ ਸੋਹਣੀ ਥਣ ਭਾਂਡੇ ਵਾਲੀ ਤੇ ਚੰਗੇ ਥਣ ਥੂਣ ਲੰਮੇ ਆ, ਦੇਖ ਸਕਦੇ ਜੀ। ਇੱਕ ਪਲੂਣ ਪਹਿਲਾ ਸੂਆ ਝੋਟੀ ਤਾਜੀ ਸੂਈ ਜੋ 8 ਕਿਲੋ ਬੌਲੇ ਤੋਂ ਸਟਾਰਟਿੰਗ ਤੁਹਾਨੂੰ ਦਿਖਾਉਣ ਲੱਗੇ ਆ। ਤੇ ਮੁੱਲ ਸਿਰਫ ਆਪਾਂ ਉੜਦੀਆਂ ਵਾਲੇ ਕਰਨਾ, ਨਾਲ ਆਪਾਂ ਖੰਭ ਲਾ ਦਿੰਦੇ ਆ ਤੇ ਆਪੇ ਉੱਡ ਜਾਣਗੇ। ਠੀਕ ਹੈ ਜੀ। ਰਿਕੁਐਸਟ ਕਰਦੇ ਹਾਂ ਤੁਹਾਨੂੰ, ਚੈਨਲ ਨੂੰ ਕਰੋ ਸਬਸਕ੍ਰਾਈਬ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਸ ਕਰਦੇ ਹਾਂ ਕਿ ਜੋ ਵੀ ਸਾਡੇ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਤੇ ਆਪਣਾ ਐਡਰੈਸ ਕਰੋ ਮਿੱਤਰੋ ਨੋਟ, ਪਿੰਡ ਬਹਿੜਵਾਲ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਤੇ ਨਾਮ ਸੰਧੂ ਸਾਹਿਬ, ਤੇ ਫੋਨ ਨੰਬਰ ਆਪਣਾ ਹੈਗਾ 99150 95018 ਤੇ ਕਾਲ ਕਰਕੇ ਆਪਣੇ ਤੋਂ ਖਰੀਦਦਾਰੀ ਬੜੇ ਪਿਆਰ ਨਾਲ ਕਰ ਸਕਦੇ ਆ। ਤੇ ਬਾਕੀ ਆਓ ਵਧੇਰੇ ਜਾਣਕਾਰੀ ਤੁਹਾਨੂੰ ਦਈਏ ਤੇ ਕਰੀਏ ਗੱਲਬਾਤ ਆਪਣੇ ਛੋਟੇ ਸੰਧੂ ਨਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਜੀ?
ਵਧੀਆ, ਠੀਕ ਠਾਕ।
ਵਧੀਆ ਜੀ। ਤੇ ਕਿੰਨਵਾਂ ਸੂਆ ਆਪਾਂ ਲੈਣ ਦੀ ਏ?
ਇਹ ਪਹਿਲਾ।
ਪਹਿਲਾ ਸੂਆ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 3-4 ਦਿਨ ਹੋ ਹੀ ਗਏ ਆ।
ਠੀਕ ਹੈ ਜੀ। ਬੌਲਾ ਕਿੰਨਾ ਸਟਾਰਟਿੰਗ ਆ?
8 ਕਿਲੋ।
8 ਕਿਲੋ ਤੋਂ। ਤੇ ਲਓ ਜੀ, ਤੋਰ ਕੇ ਦਿਖਾਈਏ ਪੁੱਤ ਆਪਾਂ। ਲਓ ਜੀ, 8 ਕਿਲੋ ਬੌਲੇ ਸਟਾਰਟਿੰਗ ਤੋਂ, ਝੋਟੀ ਪਹਿਲਾ ਸੂਆ, ਬਹੁਤ ਸੋਹਣੀ ਤੇ ਪਿੱਠ ਪੂੜਾ ਸਿੰਗ ਸੁੰਗ ਬਹੁਤ ਸੋਹਣਾ ਲੱਗਾ, ਦੇਖ ਸਕਦੇ ਜੀ। ਠੀਕ ਹੈ ਜੀ। ਅਜੇ ਪਲੂਣ ਆ। ਲਓ ਜੀ, ਝੋਟੀ ਬਹੁਤ ਸੋਹਣੀ ਸ਼ਾਨਦਾਰ ਆ, ਪਿੱਠ ਪੁੜੇ ਦੀ ਚੰਗੀ ਵੱਡੀ ਆ, ਕੋਈ ਛੋਟੀ ਨਹੀਂ ਆ। ਤੇ ਬੱਚੇ ਦੇ ਲਾਗੇ ਬਿਲਕੁਲ ਬਰਾਬਰ ਆਉਂਦੀ ਆ, ਪਰ ਲਾਗੇ ਹੋ ਕੇ ਦਿਖਾ ਦੇ ਮਾੜਾ ਜਿਹਾ। ਲਓ ਜੀ, ਬਿਲਕੁਲ ਆਵੇ ਬੱਚੇ ਦੇ ਬਰਾਬਰ ਆਉਂਦੀ, ਹਾਈਟ ਹੂਟ ਬਹੁਤ ਸੋਹਣੀ ਆ। ਠੀਕ ਆ ਜੀ। ਸ਼ਾਨਦਾਰ ਝੋਟੀ ਪਤਲੇ ਚੰਮ ਦੀ ਤੇ ਥਾਂ ਥੂਣ ਚਾਰੇ ਲੈ ਜਾਓ, ਬਾਅਦ ਚ ਪਾਣੀ ਪਿਆ ਲਿਓ, ਉੱਥੇ ਬੰਦ ਹੋ। ਠੀਕ ਹੈ ਜੀ। ਲਓ ਜੀ, ਕਰ ਲਓ ਚੈੱਕ, ਟੂਰੋਂ ਕਰਮਾਂ ਵਾਲੀ ਬਹਾਨਾ ਲਾਉਂਦੀ ਆ। ਤੇ ਪਾਣੀ ਕਹਿੰਦੇ ਪੀਣਾ, ਉੱਥੇ ਪਿਆ ਦਿਓ ਪੁੱਤ, ਲੈ ਜਾਓ ਇੱਕੜਾ ਬੰਦ ਹੋ, ਬੰਦ ਹੋ, ਹੋ, ਲਿਆਓ ਤੇ ਇੱਧਰ ਨੂੰ ਖਿੱਚੋ। ਤੇ ਆਂਦੇ ਆ ਕਿ ਮੈਂ ਪਾਣੀ ਦੀ ਧਿਆਈ ਆ, ਪਾਣੀ ਇਹਨਾਂ ਨੂੰ ਬਾਅਦ ਚ ਪਿਆਵਾਂਗੇ, ਪਹਿਲੋਂ ਆਪਾਂ ਵੀਡੀਓ ਆਪਣੀ ਬਣਾ ਲਈਏ। ਠੀਕ ਆ ਜੀ। ਲਓ ਜੀ, ਇਹ ਕਰ ਲਓ ਚੈੱਕ, ਬਹੁਤ ਸੋਹਣੀ ਝੋਟੀ, ਪਹਿਲਾ ਸੂਆ, ਦੁੱਧ ਵੀ ਜ਼ਿਆਦਾ ਨਹੀਂ ਤੇ 10 ਕਿਲੋ ਬੜੇ ਆਰਾਮਦਾਰੀ ਨਾਲ ਪਹਿਲੇ ਸੂਬੇ ਹੀ ਹੁਣ ਆਰਾਮਦਾਰੀ ਨਾਲ ਹੀ ਪਾ ਸਕਦੀ। 8 ਕਿਲੋ ਤੇ ਬੌਲਾ ਸਟਾਰਟਿੰਗ ਆ। ਮਗਰ ਬੂਰਾ ਨੀਲੀ ਰਾਵੀ ਨਾਰਲੀ ਵਾਲੇ ਦਾ ਬੱਚਾ ਹੈ, ਬਹੁਤ ਸੋਹਣਾ ਬੱਚਾ ਹੈ, ਚੰਗੀ ਬਲੱਡ ਲਾਈਨ ਦਾ ਬੱਚਾ ਹੈ ਤੇ ਨਾਰਲੀ ਵਾਲੇ ਬੂਰੇ ਮਾਲੀ ਦਾ ਬੱਚਾ। ਲਓ ਜੀ, ਜਿਹੜਾ ਗੁਲ ਇਹ ਆਪਣੇ ਸਰਪੰਚ ਸਾਹਿਬ ਕੋਲ ਆ। ਠੀਕ ਹੈ ਜੀ। ਤੇ ਉਹ ਬਾਈ ਕਹਿੰਦੇ ਸੀ ਉੱਥੋਂ ਅਸੀਂ ਸੀਮਨ ਲਿਆ ਕੇ ਲਵਾਇਆ, ਬਾਕੀ ਉਹਨਾਂ ਨੂੰ ਪਤਾ ਹੋਊ। ਤੇ ਬਾਈ ਇੱਧਰ ਆ ਹਰਪ੍ਰੀਤ ਸਿੰਘ, ਇਹਦਾ ਆਪਾਂ ਕੀ ਮੁੱਲ ਮੰਗ ਲਈਏ ਇਹਨੂੰ ਆ?
ਮੁੱਲ ਇਹਦਾ?
ਹਾਂ।
ਇਹਦਾ 75 ਕੁ ਲਾ ਲਓ ਤੁਸੀਂ।
75,000 ਤੇ 3000 ਕਰ ਦਈਏ ਛੋੜ?
ਕਰ ਦਿਓ ਚਲੋ ਫਿਰ।
ਠੀਕ ਆ, 72,000 ਦੇ ਵਿੱਚ ਮਿੱਤਰੋ ਫਿਕਸ ਰੇਟ ਹੈ। ਪਹਿਲਣ ਸੂਆ ਝੋਟੀ ਉੱਡਦੀ ਜਾਊਗੀ, ਦੁੱਧ 10 ਕਿਲੋ ਬੜੇ ਆਰਾਮਦਾਰੀ ਨਾਲ ਪਾ ਸਕਦੀ, ਠੀਕ ਆ। ਤੇ ਖਰੀਦਦਾਰੀ ਤੁਸੀਂ ਫੋਨ ਨੰਬਰ ਆਪਣਾ ਸਕਰੀਨ ਉੱਪਰ ਚੱਲਦਾ ਹੋਊਗਾ, ਕਨੈਕਟ ਕਰਕੇ ਕਰ ਸਕਦੇ ਜੀ। ਤੇ ਮੂੰਹ ਮਾਂ ਅੱਗੋਂ ਬਹੁਤ ਸੋਹਣਾ ਲੱਗਾ, ਸਿੰਗੀ ਸੁੰਗੀ ਦੇਖ ਸਕਦੇ ਜੀ, ਠੀਕ ਹੈ ਜੀ। ਕੁੰਡੀ ਸਿੰਗੀ, ਥਣ ਲੇਵਾ ਇੱਕੋ ਜਿਹੀ। ਲੋ ਜੀ, ਸੋਹਣਾ। ਦੂਜੇ ਨੰਬਰ ਤੇ ਆ ਗਈ ਇਹ ਐਰਸ਼ੈਰ ਗਾਂ।
ਹਾਂਜੀ।
ਇਹ ਦੂਜਾ ਸੂਆ ਮੰਨ ਲਓ, ਇਹਨੂੰ ਤੀਜਾ ਮੰਨ ਲਓ, ਠੀਕ ਹੈ ਜੀ। ਥਣ ਥੂਣ ਬਹੁਤ ਸੋਹਣਾ ਲੱਗਾ ਹੈ, ਠੀਕ ਹੈ। ਥਣ ਥੂਣ ਚੌਂ ਗੁੱਠਾਂ ਦੇ। ਤੇ ਗਾਂ ਤੇ ਵੈਸੇ ਅੱਜ ਚੋ ਕੇ ਲਿਆਂਦੀ ਸੀ, ਵੀਡੀਓ ਪਾਉਣ ਦਾ ਮਨ ਨਹੀਂ ਸੀ, ਪਰ ਮੌਸਮ ਠੰਡਾ ਜਿਹਾ ਹੋਇਆ ਕਰਕੇ ਤੇ ਸੋਚਿਆ ਬਣਾ ਲਈਏ, ਠੀਕ ਹੈ ਜੀ। ਲਓ ਜੀ, ਤੇ ਕਿੰਨਾ ਬੌਲਾ ਹੋਊਗਾ?
ਇਹਦਾ ਵੀ 13 ਕੁ, 12 13 ਇੰਨੇ ਕੁ ਦੀ।
13 ਕਿਲੋ? 12 13 ਕਿਲੋ। ਇਹਨੂੰ ਸੂਈ ਨੂੰ ਅੱਜ ਤੀਜਾ ਦਿਨ ਹੋ ਗਿਆ ਜੇ, ਬੱਚੇ ਦਾ ਨਾੜੂ ਉਦਾਂ ਨਾਲ ਜੇ, ਚੈੱਕ ਕਰ ਸਕਦੇ ਜੀ, ਠੀਕ ਆ। ਤੇ ਤੀਜਾ ਦਿਨ ਹੋ ਗਿਆ ਜੀ ਸੂਈ ਨੂੰ। ਖੋਲ੍ਹ ਕੇ ਗਾਂ ਨੂੰ ਵਿਖਾਈਏ, ਇੱਧਰ ਦੀ ਹੋ ਕੇ ਖੋਲੋ, ਠੀਕ ਹੈ ਜੀ। ਤੇ ਮੁਖੜਾ ਮਖੜਾ ਕਰਾ ਦੇਖ ਲਓ, ਐਰਸ਼ੈਰ ਵੱਛੀ ਬਹੁਤ ਸੋਹਣੀ ਖੂਬਸੂਰਤ ਆ, ਪ੍ਰਿੰਟ ਚੰਗਾ ਦਿੱਤਾ ਹੈ, ਥਣ ਲੇਵਾ ਬਹੁਤ ਸੋਹਣਾ, ਠੀਕ ਹੈ ਜੀ। ਲਓ ਜੀ, ਤੇ ਆਹ ਕਰ ਲਓ ਚੈੱਕ। ਲਓ ਜੀ, ਥਣ ਲੇਵਾ ਬਹੁਤ ਸੋਹਣਾ ਲੱਗਾ, ਸੂਆ ਤੀਜਾ ਜੀ ਮੰਨ ਸਕਦੇ ਜੀ, ਠੀਕ ਆ। ਤੇ ਥਣ ਭਾਂਡਾ ਚੰਗਾ ਕਮਾਲ ਦਾ ਲੱਗਾ। ਅੱਜ ਦਿਨੇ ਮਤਲਬ ਕਿ 7, 7:30 ਵਜੇ ਚੁਆਈ ਜਾ ਕੇ ਕਰਕੇ ਤੇ 8, 8:30 ਵਜੇ ਹਿਸਾਬ ਨਾਲ ਚੋਈ ਗਈ ਆ ਤੇ ਫੇਰ ਲਿਆਂਦੀ ਆ, ਠੀਕ ਆ ਜੀ, ਦੂਰੋਂ। ਤੇ ਇਹ ਕਰਕੇ ਕਈ ਵਾਰ ਫਿਰ ਲੇਟ ਹੋ ਗਿਆ ਤੇ ਫਿਰ ਵੀ ਚੰਗੀ ਬਣ ਗਈ ਆ। ਲਓ ਜੀ, ਲੈ ਜਾਓ, ਪਾਣੀ ਬਾਅਦ ਚ ਪਿਆਇਓ। ਲਓ ਜੀ, ਕਰ ਸਕਦੇ ਚੈੱਕ, ਚੰਗੀ ਵੱਡੀ ਆ, ਛੋਟੀ ਨਹੀਂ ਮਿੱਤਰੋ, ਠੀਕ ਆ ਜੀ, ਵੱਡੀ ਆ, ਥਣ ਭਾਂਡਾ ਬਹੁਤ ਸੋਹਣਾ ਲੱਗਾ। ਤੇ ਇਹਦਾ ਕੀ ਆ, ਆਪਾਂ ਮੁੱਲ ਕੀ ਕਰਦੇ ਆ?
ਮੁੱਲ ਇਹਦਾ 45 ਆ ਜੀ।
ਮੁੱਲ 45, 3000 ਦੇ ਨੂੰ ਖੰਭ ਲਾ ਦਈਏ।
ਲਾ ਦਿਓ।
ਠੀਕ ਆ, ਉੱਡਦੀ ਜਾਵੇ। ਤੇ ਲਓ ਭਈ ਮਿੱਤਰੋ, 42,000 ਦੇ ਵਿੱਚ ਤੁਹਾਨੂੰ ਫਿਕਸ ਲੈ ਦੇ ਕਰ ਦਾਂਗੇ। 13 ਕਿਲੋ ਜੋ ਮੌਕੇ ਦਾ ਬੌਲਾ, ਠੀਕ ਆ। ਤੀਜਾ ਦਿਨ ਹੋ ਗਿਆ ਵਹਿੜ ਨੂੰ ਸੂਈ ਨੂੰ। ਤੇ ਦੋਵੇਂ ਹੀ ਪਸ਼ੂ ਦੋਵੇਂ ਕਮਾਲ ਦੇ ਤੇ ਕੀਮਤ ਦੋਵਾਂ ਦੀ ਬਿਲਕੁਲ ਜਾਇਜ਼। ਅੱਜ ਕੱਲ੍ਹ ਲੱਖ ਲੱਖ ਰੁਪਈਆ ਮੈਂਹ ਦਾ ਮੁੱਲ ਜੀ, ਲੱਖ ਤੋਂ ਘੱਟ ਕੋਈ ਮੈਂਹ ਨਹੀਂ 1.25 ਲੱਖ ਤੋਂ ਆਉਂਦੀ। ਗਾਂ ਦੀ ਜਿਹੜੀ ਸੂਈ 60 70 ਤੇ ਉਂਝ ਹੀ ਪਹੁੰਚੀ ਫਿਰਦੀ ਆ। ਤੇ ਆਪਾਂ ਤੁਹਾਨੂੰ 42,000 ਦੇ ਵਿੱਚ ਗਾਂ ਚੰਗੀ ਐਰਸ਼ੈਰ ਵੱਛੀ ਦੇ ਦਾਂਗੇ, ਠੀਕ ਆ ਜੀ। ਸਾਡੇ ਚੈਨਲ ਵੱਲੋਂ, ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।